Meku Dhillon ਤੇ ਅਨਮੋਲ ਗਿੱਲ ਦਾ ਰਿਸ਼ਤਾ ਵਾ ਜਿਹੜਾ ਉਹ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਟਰੋਲ ਕੀਤਾ ਜਾ ਰਿਹਾ ਹੈ, ਕਿਉਂਕਿ ਬੀਤੇ ਦਿਨੀ Meku Dhillon ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਉੱਥੇ ਹੀ ਅੱਜ Meku Dhillon ਦੇ ਪਤੀ ਅਨਮੋਲ ਗਿੱਲ ਨੇ Live ਆ ਕੇ Meku ਦੇ ਬਾਰੇ ਵੱਡਾ ਸੱਚ ਦੱਸ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Meku ਦਾ ਪਤੀ ਅਨਮੋਲ ਗਿੱਲ ਜਿਵੇਂ ਹੀ Live ਆਇਆ ਤਾਂ ਲੋਕਾਂ ਦੇ ਵੱਲੋਂ ਇਹ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਗਏ ਕਿ Meku ਤੁਹਾਡੇ ਨਾਲ ਕਿਉਂ ਨਜ਼ਰ ਨਹੀਂ ਆ ਰਹੀ ਤੇ Meku ਕਿੱਥੇ ਹੈ। ਜਿਸ ਤੋਂ ਬਾਅਦ ਅਨਮੋਲ ਗਿੱਲ ਨੇ ਲੋਕਾਂ ਨੂੰ ਦੱਸਿਆ ਕਿ Meku ਗਿੱਲ Meku Dhillon ਆ ਜਿਹੜੀ ਉਹ ਝੋਨਾ ਲਗਾਉਣ ਲਈ ਆਪਣੇ ਪਿੰਡ ਗਈ ਹੋਈ ਹੈ, ਕਿਉਂਕਿ ਖੇਤਾਂ ਦਾ ਕੰਮ ਕਰਕੇ ਉਸ ਨੂੰ ਕਾਫੀ ਜ਼ਿਆਦਾ ਜਿਹੜਾ ਕੰਮ ਆ ਉਹ ਖੁਦ ਹੀ ਦੇਖਣਾ ਪੈਂਦਾ ਹੈ, ਜਿਸ ਦੇ ਕਾਰਨ ਉਸ ਨੂੰ ਆਪਣੇ ਪੇਕੇ ਘਰ ਦੇ ਵਿੱਚ ਜਾਣਾ ਪਿਆ ਤੇ ਜਦ ਉਹ ਵਾਪਸ ਆਊਗੀ ਤਾਂ ਅਸੀਂ ਇਕੱਠਿਆਂ ਹੀ ਵੀਡੀਓ ਪਾਵਾਂਗੇ। ਤੇ ਜੋ ਲੋਕ ਅਵਾ ਤਵਾ ਸਾਡੇ ਰਿਸ਼ਤੇ ਦੇ ਬਾਰੇ ਬੋਲ ਰਹੇ ਹਨ, ਐਵੇਂ ਨਾ ਬੋਲੋ। ਤੇ ਬਾਕੀ ਉਸਨੇ ਕਿਹਾ ਹੈ ਕਿ ਸਾਡਾ ਕੋਈ ਡਿਵੋਰਸ ਨਹੀਂ ਹੋਇਆ। ਤੇ ਜਿਵੇਂ ਹੀ Meku Dhillon ਦੇ ਪਤੀ ਅਨਮੋਲ ਗਿੱਲ ਦੇ ਵੱਲੋਂ ਇਹ Live ਪਾਇਆ ਗਿਆ ਤਾਂ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਗਏ। ਤੇ ਬਾਕੀ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਉਹਨਾਂ ਦੇ ਰਿਸ਼ਤੇ ਬਾਰੇ ਅਫਵਾਹਾਂ ਨਾ ਫੈਲਾਈਆਂ ਜਾਣ ਤੇ ਬਾਕੀ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਉਹਨਾਂ ਦੇ ਰਿਸ਼ਤੇ ਬਾਰੇ ਗਲਤ ਅਫਵਾਹਾਂ ਨਾ ਫੈਲਾਈਆਂ ਜਾਣ। ਤੇ ਤੁਹਾਡੀ ਵੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।